ਨਹੀਂ ਨਹੀਂ।
ਇਹਦੇ ਗੋਲੀ ਇੱਕ ਲੱਗੀ ਹੈ। ਹਾਲ ਦੀ ਘੜੀ ਤੇ ਇੱਕ ਲੱਗੀ।
ਇਹਦੇ ਉਹ ਕਰ ਰਹੇ ਨੇ।
ਗਈ ਸੀਗੀ 55/25 ਸਿਵਲ ਲਾਈਨ ਦੀ। ਇਹ ਚੋਰੀ ਦਾ ਪਰਚਾ ਸੀਗਾ ਤੇ ਨਾਲ ਇਹਦੇ ਚ ਐਨਡੀਪੀਐਸ ਦੀ ਰਿਕਵਰੀ ਹੋਈ ਸੀ। ਸੋ ਉਹ ਐਨਡੀਪੀਐਸ ਦੀ ਰਿਕਵਰੀ ਦੇ ਵਿੱਚ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ, ਜਿਹੜਾ ਪਰਚਾ ਦਰਜ ਹੋਇਆ ਸੀ, ਉਹਦੀ ਪੁੱਛਗਿੱਛ 'ਚ ਅੱਗੇ ਨਿਕਲਿਆ ਕਿ ਇਹਨੇ ਕੋਈ ਵੈਪਨ ਵੀ ਇੱਥੇ ਦੱਬਿਆ ਹੋਇਆ। ਉਹ ਵੈਪਨ ਦੀ ਰਿਕਵਰੀ ਵਾਸਤੇ ਜਦੋਂ ਟੀਮ ਇੱਥੇ ਆਈ ਤੇ ਇਹਨੇ ਵੈਪਨ ਦੇ ਨਾਲ ਪੰਜ ਰਾਉਂਡ ਸੀਗੇ, ਪੰਜ ਜਿੰਦਾ ਰਾਉਂਡ ਸੀ ਇਹਦੇ ਲਿਫਾਫੇ 'ਚ ਪਏ ਸੀ, ਬਟ ਇੱਕ ਰਾਉਂਡ ਜਿਹੜਾ ਸੀਗਾ ਉਹ ਵੈਪਨ ਦੇ ਵਿੱਚ ਸੀ। ਸੋ ਉਹ ਵੈਪਨ ਦੇ ਵਿੱਚ ਜਿਹੜਾ ਰਾਉਂਡ ਸੀਗਾ, ਇਹਨੇ ਮੁਲਾਜ਼ਮ ਵੱਲ ਫਾਇਰ ਕੀਤਾ, ਤਾਰਾ ਚੰਦ ਵੱਲ, ਸਾਡੇ ਏਐਸਆਈ ਵੱਲ। ਏਐਸਆਈ ਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਬਚਾਅ ਵਿੱਚ ਦੋ ਫਾਇਰ ਕੀਤੇ, ਜਿਹੜਾ ਕਿ ਇੱਕ ਮਿੱਟੀ ਵਿੱਚ ਲੱਗਾ ਉੱਥੇ, ਜਿਹੜਾ ਤੁਸੀਂ ਅੰਦਰ ਵੇਖਿਆ, ਤੇ ਦੂਜਾ ਫਾਇਰ ਉਹਦੀ ਲੱਤ ਵਿੱਚ ਲੱਗਾ, ਜਿਹਦੇ ਨਾਲ ਉਹ ਇੰਜਰਡ ਹੋ ਗਿਆ ਤੇ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਗਿਆ। ਇਹ ਜਿਹੜਾ ਦੋਸ਼ੀ ਹੈ, ਦੇਵੀ ਨਾਮ ਦਾ ਮੁੰਡਾ ਹੈ, ਤੇ ਇਹਦੇ ਤੇ 25 ਪਰਚੇ ਦਰਜ ਨੇ ਪਿਛਲੇ ਆਲਮੋਸਟ 12 ਸਾਲਾਂ ਵਿੱਚ। ਤੇ 12 ਸਾਲਾਂ ਵਿੱਚ 25 ਪਰਚੇ ਦਰਜ ਨੇ, 20 ਪਰਚੇ ਇਹਨਾਂ ਚੋਂ ਚੋਰੀ ਦੇ ਨੇ ਤੇ ਪੰਜ ਪਰਚੇ ਨੇ ਐਨਡੀਪੀਐਸ ਦੇ। ਸੋ ਇਹ ਪੁਰਾਣਾ ਚੋਰ ਹੈ, ਇਹਨੇ ਕਾਫੀ ਵੱਡੀਆਂ ਵੱਡੀਆਂ ਚੋਰੀਆਂ ਵੀ ਕੀਤੀਆਂ ਤੇ ਨਸ਼ਾ ਤਸਕਰ ਵੀ ਹੈ। ਸੋ ਜਿਵੇਂ ਮੈਂ ਦੱਸਿਆ ਕਿ ਮਲਟੀਪਲ ਪਰਚੇ ਚੋਰੀ ਦੇ ਨੇ, ਮਲਟੀਪਲ ਪਰਚੇ ਐਨਡੀਪੀਐਸ ਦੇ ਨੇ। ਇਹਨੂੰ ਅਰੈਸਟ ਕੀਤਾ ਗਿਆ ਸੀ ਇਹਦੀ ਵਾਈਫ ਦੇ ਨਾਲ, ਤੇ ਇਹਦੀ ਵਾਈਫ ਤੇ ਵੀ ਪੰਜ ਪਰਚੇ ਨੇ। ਜਿਹੜਾ ਐਨਡੀਪੀਐਸ ਦਾ ਪਰਚਾ ਹੋਇਆ, ਉਹਦੇ 'ਚ ਦੋਵੇਂ ਇਕੱਠੇ ਸੀਗੇ, ਉਹਦੇ 'ਚ ਰਿਕਵਰੀ ਹੋਈ ਸੀ ਆਲਮੋਸਟ 1100 ਗੋਲੀਆਂ, 1100 ਗੋਲੀਆਂ ਦੀ ਰਿਕਵਰੀ ਹੋਈ ਸੀ, ਜਿਹੜਾ ਐਨਡੀਪੀਐਸ ਦਾ ਪਰਚਾ ਦਰਜ ਹੋਇਆ। ਸੋ ਇੱਥੇ ਜਿਹੜਾ ਉਹ ਘਰ ਵਾਲਾ ਸੀਗਾ ਦੇਵੀ, ਉਹਨੂੰ ਲੈ ਕੇ ਆਏ ਸੀ, ਉਹਦੀ ਰਿਕਵਰੀ ਦੇ ਦੌਰਾਨ ਇਹ ਸਾਰਾ
ਸਰ, ਇਹ ਇਕੱਲਾ ਸੀਗਾ ਜੀ, ਇਹਦੇ ਨਾਲ ਕੋਈ ਹੋਰ ਵੀ ਲੈ ਕੇ ਆਏ ਸੀ ਇੱਥੇ?
ਨਹੀਂ, ਅੱਜ ਰਿਕਵਰੀ ਕਰਾਉਣ ਵਾਸਤੇ ਇਹਨੂੰ ਇਕੱਲੇ ਨੂੰ ਲੈ ਕੇ ਆਏ ਸੀ। ਅਦਰਵਾਈਜ਼ ਜਿਹੜਾ ਓਰੀਜਨਲ ਪਰਚਾ ਜਿਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ, ਉਹਦੇ ਵਿੱਚ ਇਹ ਤੇ ਇਹਦੀ ਵਾਈਫ ਦੋਨੋਂ।
ਸਰ, ਇਹ ਦੱਬੀ ਹੋਈ ਸੀ ਨੇ ਇੱਥੇ ਪਿਸਟਲ?
ਹਾਂ, ਇੱਥੇ ਇਹਨੇ ਲਿਫਾਫੇ, ਕਾਲੇ ਰੰਗ ਦੇ ਲਿਫਾਫੇ 'ਚ ਦੱਬੀ ਹੋਈ ਸੀ, ਜਿਹੜਾ ਕਿ ਅੰਦਰ ਇੱਥੇ ਇੱਕ ਬਿਲਡਿੰਗ ਹੈਗੀ ਹੈ।
ਹੋਰ ਕੁਝ ਵੀ ਜਿਹੜਾ ਲੱਗਦਾ ਕਿ ਸਰ ਇੱਥੋਂ ਨਿਕਲ ਸਕਦਾ ਹੈਗਾ, ਕਿਉਂਕਿ ਹਥਿਆਰ ਜੇਕਰ ਇੱਥੇ ਦੱਬਿਆ ਹੋਇਆ ਸੀ ਤਾਂ ਉਹਦੇ ਨਾਲ?
ਨਹੀਂ, ਇਹ ਤਾਂ ਇਹਨੇ ਸਾਨੂੰ ਜਿਹੜਾ ਇਨਕਸ਼ਾਫ ਕੀਤਾ ਸੀ, ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਪੁੱਛਗਿੱਛ ਦੇ ਦੌਰਾਨ, ਉਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ, ਬਟ ਬਾਕੀ ਏਰੀਆ ਵੀ ਅਸੀਂ ਸਾਰਾ ਸਰਚ ਕਰਾਂਗੇ ਹੁਣ ਕਿ ਹੋਰ ਵੀ ਕੋਈ ਜੇ ਇਹੋ ਜਿਹੀ ਚੀਜ਼ ਇਹਨੇ ਦੱਬੀ ਹੋਈ ਹੈ ਤੇ ਉਹਦੀ ਵੀ ਰਿਕਵਰੀ ਕੀਤੀ ਜਾ ਸਕੇ। ਤੇ ਜਿਹੜਾ ਹੋਰ ਵੀ ਇਹਦੀ ਪੁੱਛਗਿੱਛ ਕਰਾਂਗੇ ਕਿ ਹੋਰ ਵੀ ਕੋਈ ਵੈਪਨ ਵਗੈਰਾ ਜਾਂ ਕੋਈ, ਜਿਵੇਂ ਮੈਂ ਦੱਸਿਆ ਕਿ 1100 ਗੋਲੀਆਂ ਦਾ ਪਰਚਾ ਪਹਿਲਾਂ ਦਰਜ ਹੋਇਆ, ਸੋ ਕੋਈ ਇਹੋ ਜਿਹਾ ਨਸ਼ੀਲਾ ਪਦਾਰਥ ਹੋਰ ਵੀ ਇਹਦੇ ਪੋਜ਼ੈਸ਼ਨ 'ਚ ਹੋਵੇ ਜਾਂ ਕਿਧਰੇ ਇਹਨੇ ਰੱਖਿਆ ਹੋਵੇ, ਉਹ ਵੀ ਰਿਕਵਰ ਕਰਾਂਗੇ।
ਸਰ, ਇਹ ਕਿਹੜੀ ਥਾਂ ਹੈ?